ਬਾਬਾ ਜੀ ਦੀ ਜੋਤ ਲੱਗ ਚੁੱਕੀ ਹੈ ਤੇ ਆਟਾ ਆਪਾਂ ਲਿਆ ਸੀਗਾ ਗੁੰਨ। ਤੇ ਥੋੜ੍ਹੇ ਜਿਹੇ ਦਿਨਾਂ ਦੀ ਮੇਰੀ ਤਬੀਅਤ ਜਿਹੜੀ ਬਹੁਤ ਹੀ ਖਰਾਬ ਸੀਗੀ, ਮੌਸਮ ਬਹੁਤ ਖਰਾਬ ਹੈ ਇਸ ਵੇਲੇ ਤੇ ਐਂ ਲੱਗਦਾ ਵੀ ਕਿਸੇ ਹੋਰ ਦੀ ਬਾਡੀ 'ਚ ਤੁਰੇ ਫਿਰਦੇ ਹੁੰਦੇ ਹਾਂ, ਆਪਦੀ ਬਾਡੀ 'ਚ ਤਾਂ ਨਿਕਲੇ ਨਹੀਂ। ਤੇ ਇਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਕੀਵੀ ਤੇ ਸੰਤਰੇ ਲਿਆ ਦਿਓ ਮੈਨੂੰ, ਇਹ ਅਮਰੂਦ ਲੈ ਆਏ। ਆਵਾਜ਼ ਵੀ ਥੋੜ੍ਹੀ ਜਿਹੀ ਹੋਰ ਹੀ ਆ ਰਹੀ ਹੈ। ਤੇ ਕਾਫੀ ਦਿਨ ਹੋ ਗਏ ਸਾਨੂੰ ਹੌਸਪੀਟਲ ਜਾਂਦਿਆਂ ਨੂੰ ਰੈਗੂਲਰ। ਤੇ ਰਮਨੀਕ ਉਹਦੇ ਨਾਨਕੇ ਚਲਾ ਗਿਆ ਕਿਉਂਕਿ ਇੱਕ ਤਾਂ ਮੈਥੋਂ ਸੰਭਾਈ ਨਹੀਂ ਹੁੰਦੀ ਸੀ। ਤੇ ਆਉਂਦੇ ਹੋਏ ਨੇ ਅਸੀਂ ਲਏ ਜੀ ਸ਼ੂ, ਮੇਰੇ ਕੋਈ ਜ਼ਿਆਦਾ ਕੋਸਟਲੀ ਨਹੀਂ ਲਏ, ਬਸ ਦੋ ਸੌ ਰੁਪਏ ਦੇ ਸ਼ੂ ਨੇ, ਪਰ ਕੰਫਰਟੇਬਲ ਬਹੁਤ ਜ਼ਿਆਦੇ ਨੇ ਪਾਉਣ ਦੇ ਵਿੱਚ। ਆ ਦੇਖੋ, ਕੁੱਲ ਮਿਲਾ ਕੇ ਮੈਨੂੰ ਬਹੁਤ ਵਧੀਆ ਲੱਗੇ ਕਿਉਂਕਿ ਮੈਂ ਬੂਟ ਬਹੁਤ ਘੱਟ ਪਾਉਂਦੀ ਹੁੰਦੀ ਹਾਂ, ਸਿਆਲਾਂ 'ਚ ਵੀ ਜ਼ਿਆਦਾਤਰ ਚੱਪਲਾਂ 'ਚ ਹੀ ਰਹਿੰਦੀ ਹੁੰਦੀ ਹਾਂ। ਤੇ ਮੈਨੂੰ ਕਹਿੰਦੇ ਪਹਿਲਾਂ ਹੀ ਕਹਿੰਦੇ ਬਿਮਾਰੀ ਤੇ ਬਹੁਤ ਪੈਸੇ ਲਾਈ ਜਾਂਦੇ, ਤੂੰ ਬੂਟ ਲੈ ਲਾ, ਪੈਰਾਂ ਤੋਂ ਠੰਡ ਲੱਗੂਗੀ ਤੈਨੂੰ। ਮੈਂ ਕਿਹਾ ਚੱਲ ਕੋਈ ਨਾ ਲੈ ਲੈਂਦੇ ਹਾਂ। ਜਲਦੀ ਜਲਦੀ ਪਤਾ ਨਹੀਂ ਕਦੋਂ ਠੀਕ ਹੋਵਾਂਗੇ ਤੇ ਆਪਦੀ ਬਾਡੀ ਦੇ ਵਿੱਚ ਵਾਪਸ ਆਵਾਂਗੇ। ਹੁਣ ਤਾਂ ਲੱਗਦਾ ਕਿਸੇ ਦੀ ਮੰਗ ਕੇ ਸਰੀਰ ਦੇ ਵਿੱਚ ਤੁਰੇ ਫਿਰਦੇ ਹੁੰਦੇ ਆ। ਤੇ ਆਹ ਹੈਗਾ ਹਮ ਪਤਾ ਨਹੀਂ ਇਹਨੂੰ ਕੀ ਬੋਲਦੇ ਹੁੰਦੇ, ਤੋਰਨ, ਪਰ ਇਹ ਮੈਂ ਬਹੁਤ ਪਹਿਲਾਂ ਬਣਾਇਆ ਸੀ ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀ। ਫਿਰ ਵੀਡੀਓ ਸੋਹਣੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। Bye bye.